ਦੇਖੋ, ਸਭ ਤੋਂ ਪਹਿਲਾਂ ਤਾਂ ਅਸੀਂ ਦੋਵੇਂ ਸੱਚੇ ਪਾਤਸ਼ਾਹ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਕੇ ਆਏ ਹਾਂ, ਕਿਉਂਕਿ ਤੁਸੀਂ ਸਾਰੇ ਇਸ ਗੱਲ ਨੂੰ ਜਾਣਦੇ ਹੋ ਕਿ ਅੱਜ 1 ਜੂਨ ਹੈ ਔਰ ਉਹ ਮਨਹੂਸ ਦਿਨ ਹੈ ਜਿਸ ਦਿਨ ਘੱਲੂਘਾਰਾ ਦੇ ਨਾਂ ਤੇ ਅਸੀਂ ਇਸ ਦਿਨ ਨੂੰ ਯਾਦ ਕਰਦੇ ਹਾਂ, ਜਦੋਂ ਆਪਰੇਸ਼ਨ ਬਲੂ ਸਟਾਰ, ਨੀਲਾ ਸਾਕਾ, ਸ੍ਰੀ ਹਰਮੰਦਰ ਸਾਹਿਬ ਤੇ ਅਕਾਲ ਤਖਤ ਸਾਹਿਬ ਤੇ ਜੋ ਅਟੈਕ ਗਾਂਧੀ ਪਰਿਵਾਰ ਨੇ, ਕਾਂਗਰਸ ਪਾਰਟੀ ਨੇ ਅੱਜ ਕਰਾਇਆ। ਅੱਜ ਜਿੱਥੇ ਸਭ ਤੋਂ ਪਹਿਲਾਂ ਮੈਂ ਉਹਨਾਂ ਸ਼ਹੀਦਾਂ ਨੂੰ ਯਾਦ ਕਰਦਾ, ਗੁਰੂ ਚਰਨਾਂ 'ਚ ਆਪਦਾ ਸੀਸ ਨਿਵਾ ਕੇ ਗੁਰੂ ਸਾਹਿਬ ਤੋਂ ਅਸੀਂ ਸਾਰੀ ਇਹ ਅਰਦਾਸ ਬੇਨਤੀ ਕਰਦੇ ਹਾਂ ਕਿ ਸੱਚੇ ਪਾਤਸ਼ਾਹ ਪੰਥ 'ਚ ਇਤਫਾਕ, ਪਿਆਰ ਤੇ ਚੜ੍ਹਦੀ ਕਲਾ ਬਖਸ਼ਿਸ਼ ਕਰਨ ਤੇ ਜਿਨ੍ਹਾਂ ਨੇ ਸ਼ਹਾਦਤ ਦਿੱਤੀ ਹੈ ਉਹਨਾਂ ਨੂੰ ਗੁਰੂ ਸਾਹਿਬ ਉਹਨਾਂ ਦੇ ਪਰਿਵਾਰਾਂ ਤੇ ਮਿਹਰ ਭਰਿਆ ਹੱਥ ਰੱਖਣ। ਦੂਜੀ ਗੱਲ ਵੇਖੋ, ਇਹ ਜਿਹੜੀ ਲੜਾਈ ਹੈ ਇੱਕ ਲੋਕਤੰਤਰ ਨੂੰ ਬਚਾਉਣ ਦੀ ਲੜਾਈ ਹੈ। ਅੱਜ ਜਿਹੜੀਆਂ ਵੋਟਾਂ ਪੈ ਰਹੀਆਂ ਦੇਸ਼ ਦੀਆਂ, ਜਿਹੜੇ ਦੇਸ਼ ਦੇ ਸੰਵਿਧਾਨ ਨੂੰ ਬਦਲਣਾ ਚਾਹੁੰਦੇ ਆ, ਜਿਹੜਾ ਐਸਸੀ ਭਾਈਚਾਰੇ ਦੀ ਰਿਜ਼ਰਵੇਸ਼ਨ ਭਾਜਪਾ ਖਤਮ ਕਰਨਾ ਚਾਹੁੰਦੀ ਆ, ਜਾਂ ਪਿਛਲੇ 2.5 ਸਾਲਾਂ 'ਚ ਜੋ ਲਾਅ ਐਂਡ ਆਰਡਰ ਦੇ ਬੁਰੇ ਹਾਲਾਤ ਨੇ, 85% ਇੰਡਸਟਰੀ ਪੰਜਾਬ ਤੋਂ ਬਾਹਰ ਭੱਜ ਗਈ ਹੈ, ਲੋਕਾਂ ਨੂੰ ਰੋਜ਼ਗਾਰ ਮਿਲ ਨਹੀਂ ਰਿਹਾ। ਔਰ ਵੱਡੀ ਗੱਲ ਇਹ ਹੈ ਕਿ ਜੋ ਸਹੂਲਤਾਂ ਸਨ, ਚਾਹੇ ਉਹ ਕਣਕ ਦਾਲ ਦੀਆਂ ਸਨ, ਲੋਕਾਂ ਦੇ ਕਾਰਡ ਕੱਟੇ ਗਏ। ਬਾਦਲ ਸਾਹਿਬ ਵੇਲੇ 30 ਕਿਲੋ ਕਣਕ ਆਉਂਦੀ ਸੀ, ਅੱਜ ਕੱਟ ਕੇ 5 ਕਿਲੋ ਤੇ ਰਹਿ ਗਈ ਹੈ। ਲੋਕੀ ਮਹਿੰਗਾਈ ਇੰਨੀ ਵੱਧ ਗਈ ਹੈ, ਮਗਰ ਲੋਕਾਂ ਨੂੰ ਮੁਸ਼ਕਲਾਤਾਂ ਦਾ ਵੱਡਾ ਸਾਹਮਣਾ ਕਰਨਾ ਪੈ ਰਿਹਾ। ਪੈਨਸ਼ਨ 2500 ਦਾ ਵਾਅਦਾ ਸੀ, ਉਹ ਨਹੀਂ ਦੇ ਰਹੇ। ਪੈਨਸ਼ਨ ਕਈ ਬਜ਼ੁਰਗਾਂ ਦੀ ਕੱਟੀ ਗਈ ਹੈ। ਬੇਰੋਜ਼ਗਾਰੀ ਭੱਤਾ 2400 ਦੀ ਗੱਲ ਕੀਤੀ ਸੀ, ਉਹ ਨਹੀਂ ਮਿਲ ਰਿਹਾ। ਨੌਜਵਾਨਾਂ ਨਾਲ ਨੌਕਰੀ ਦਾ ਵਾਅਦਾ ਸੀਗਾ, ਉਹ ਨਹੀਂ ਮਿਲ ਰਿਹਾ। ਸ਼ਗਨ ਸਕੀਮ ਬੰਦ ਨੇ। ਲੋਕ ਪੱਖੀ ਲੋਕ ਭਲਾਈ ਸਕੀਮਾਂ ਸਾਰੀਆਂ ਬੰਦ, ਡਿਵੈਲਪਮੈਂਟ ਬੰਦ। ਪੰਜਾਬ ਅੱਜ 3.75 ਲੱਖ ਕਰੋੜ ਦਾ ਕਰਜ਼ਾਈ ਹੈ। ਔਰ ਅੱਜ ਦੇ ਦਿਨ ਜਿੱਥੇ ਅਸੀਂ ਦਰਬਾਰ ਸਾਹਿਬ ਤੇ ਨੀਲਾ ਸਾਕਾ ਸ਼ਹੀਦਾਂ ਨੂੰ ਯਾਦ ਕਰਦੇ ਹਾਂ, ਉੱਥੇ ਹੀ ਜੋ ਕਿਸਾਨੀ ਅੰਦੋਲਨ ਲਈ ਸਾਡੇ ਅੰਨਦਾਤਾ ਦਾ ਜੋ ਘਾਣ ਹੋਇਆ, ਸ਼ਹੀਦੀਆਂ ਦਿੱਤੀਆਂ ਗਈਆਂ ਨੇ, ਉਹਨੂੰ ਯਾਦ ਕਰਦੇ ਹੋਏ ਲੋਕਾਂ ਨੇ ਬੜੀ ਸੋਚ ਸਮਝ ਕੇ ਵੋਟ ਪਾਉਣੀ ਆ। ਔਰ ਮੇਰਾ ਮੰਨਣਾ ਕਿ ਖੇਤਰੀ ਪਾਰਟੀ ਸ਼੍ਰੋਮਣੀ akalidal, ਚੋਣ ਨਿਸ਼ਾਨ ਤੱਕੜੀ, ਔਰ ਜਿਸ ਇਨਸਾਨ ਨੇ ਵੱਡਾ ਫੈਸਲਾ ਕਿਸਾਨੀ ਦੇ ਹੱਕ 'ਚ ਦਿੱਤਾ ਹੈ, ਅਨਿਲ ਜੋਸ਼ੀ ਨੂੰ ਜ਼ਰੂਰ ਕਾਮਯਾਬ ਕਰਨਗੇ।
ਦਿੱਲੀ 'ਚ ਅੱਜ ਇੱਕ ਵੱਡੀ ਸਿਆਸੀ ਹਲਚਲ ਹੋਈ ਹੈ, ਇੰਡੀਆ ਅਲਾਇੰਸ ਵੱਲੋਂ ਆਪਣੀ ਮੀਟਿੰਗ ਰੱਖੀ ਗਈ ਹੈ।
ਮਜੀਠੀਆ ਸਾਹਿਬ, ਕਿੰਨਾ ਕੁ ਚੈਲੰਜ, ਕਿੰਨਾ ਕੁ ਚੈਲੰਜ ਹੈ ਮਜੀਠੀਆ ਸਾਹਿਬ?
ਨਹੀਂ, ਅੱਜ ਇਹ ਤਾਂ ਬੜਾ ਕਲੀਅਰ ਹੈ ਜੀ, ਜੋ ਰੁਝਾਨ ਆ ਰਿਹਾ ਕਿ ਭਾਜਪਾ ਦਾ ਦੇਸ਼ ਦੇ ਅੰਨਦਾਤਾ ਨੇ, ਖੇਤ ਮਜ਼ਦੂਰਾਂ ਨੇ ਬਿਸਤਰਾ ਗੁੱਲ ਕਰਤਾ ਔਰ ਜਿਹੜੀ ਰੂਲਿੰਗ ਪਾਰਟੀ ਇੱਥੇ ਆ ਝਾੜੂ, ਉਹ ਝਾੜੂ ਖਿੱਲਰ ਜਾਣਾ ਜੀ।
ਜੇ ਫਿਰ ਅਕਾਲੀ ਦਲ ਦਾ,
ਲੋਕਾਂ ਨੇ ਝਾੜੂ ਇਹਨਾਂ ਤੇ ਫੇਰਨਾ ਜਿਨ੍ਹਾਂ ਨੇ ਧੋਖਾ ਕੀਤਾ।
ਜੇ akalidal ਦਾ ਫਿਰ ਮਜੀਠੀਆ ਸਾਹਿਬ ਕੀ ਰਹੇਗਾ ਫਿਰ, ਜੇ ਤੁਸੀਂ ਬੀਜੇਪੀ ਦੇ ਵੀ ਨਾਲ ਨਹੀਂ ਜੀ, ਇੰਡੀਆ ਅਲਾਈਅੰਸ ਦੇ ਨਾਲ ਵੀ ਨਹੀਂ ਜੀ?
ਅਸੀਂ ਪੰਜਾਬ ਨਾਲ ਆ।
ਜੀ
ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਅਸੀਂ ਉਹ ਜਿਨ੍ਹਾਂ ਮਾਈਨੋਰਿਟੀਜ਼ ਨੂੰ ਜੋ ਟਾਰਗੇਟ ਕਰ ਰਹੇ ਆ, ਜੋ ਲੋਕਾਂ ਨੂੰ ਵੰਡ ਕੇ ਫਿਰਕੂ ਸੋਚ ਨਾਲ ਵੋਟਾਂ ਲੈਣਾ ਚਾਹ ਰਹੇ ਆ, ਅਸੀਂ ਅੱਜ ਉਹਨਾਂ ਦੇ ਉਲਟ ਖਲੋਤੇ ਆ। ਭਾਈਚਾਰਕ ਸਾਂਝ, ਅਮਨ ਸ਼ਾਂਤੀ ਕਾਨੂੰਨ ਲਈ ਖਲੋਤੇ ਆ। ਕੱਲ ਵੀ ਤੁਸੀਂ ਵੇਖਿਆ ਅਜਨਾਲੇ 'ਚ ਇਹ ਆਏ ਆ ਮੰਤਰੀ ਸਾਹਿਬ, ਮੈਨੂੰ ਲੱਗਦਾ ਉਹਨੂੰ ਪੁੱਛਿਓ, ਤੁਸੀਂ ਤਾਂ ਆਪਦੇ ਬੰਦਿਆਂ ਨੂੰ ਮਹਿਫੂਜ਼ ਨਹੀਂ ਰੱਖ ਸਕਦੇ ਤੁਸੀਂ।
ਬਿਲਕੁਲ ਜੀ, ਜੀ ਉਹੀ ਗੱਲ ਕਰ ਰਹੇ, ਉਹੀ ਗੱਲ ਕਰ
ਮੇਰੀ ਬੇਨਤੀ ਸੁਣਿਓ ਜੀ, ਮੈਂ ਉਹ ਬੇਨਤੀ ਕਰ ਰਿਹਾ। ਅੱਜ ਸਿੱਧੂ ਮੂਸੇ ਵਾਲਾ, ਅੱਜ ਉਸ ਗੱਲ ਦਾ ਵੀ ਲੋਕਾਂ ਨੇ ਹਿਸਾਬ ਲੈਣਾ। ਸੰਦੀਪ ਨੰਗਲ ਅੰਬੀਆਂ, ਲਾਰੈਂਸ ਬਿਸ਼ਨੋਈ ਦਾ ਜੇਲ੍ਹਾਂ ਚੋਂ ਇੰਟਰਵਿਊ, ਔਰ ਕੱਲ ਆਮ ਆਦਮੀ ਪਾਰਟੀ ਦਾ ਵਜ਼ੀਰ ਸਾਹਿਬ ਦਾ ਰਾਈਟ ਹੈਂਡ ਮੈਨ ਦੋ ਦੋ ਪਿਸਤੌਲਾਂ ਲੈ ਕੇ ਵੜੇ ਆ, ਅੱਜ ਤਰ੍ਹਾਂ ਸ਼ਰੇਆਮ ਗੋਲੀਆਂ ਚਲਾਈਆਂ ਇਹਨਾਂ ਦੇ ਹਲਕੇ 'ਚ ਵਜ਼ੀਰ ਸਾਹਿਬ ਦੇ। ਜੇ ਉੱਥੇ ਲਾਅ ਐਂਡ ਆਰਡਰ ਦਾ ਬੇੜਾ ਗਰਕ ਹੋ ਗਿਆ ਤੇ ਤੁਸੀਂ ਕੀ ਸਮਝਦੇ ਹੋ ਕਿ ਲੋਕ ਮਹਿਫੂਜ਼? ਅੱਜ ਫਿਰੌਤੀ ਦਾ ਰਾਜ ਆ, ਅੱਜ ਲੋਕਾਂ ਦੀਆਂ ਚੈਨੀਆਂ ਵਾਲੀਆਂ ਜਿੱਥੇ ਜੋ ਆ ਰਿਹਾ ਉਹ ਖੋਈ ਜਾਂਦੇ ਆ, ਕੋਈ ਸੁਣਵਾਈ ਹੋ ਰਹੀ ਹੈ?
ਜਿਹੜੇ ਸਾਹਿਬ akalidal ਦਾ
ਸਰ, ਤੁਹਾਨੂੰ ਲੱਗਦਾ 2022 ਦੇ ਵਿੱਚ ਜਿਹੜਾ ਵੋਟ ਤੁਹਾਡਾ ਖੁੰਝ ਗਿਆ ਸੀ, ਉਹ ਇਸ ਵਾਰ ਵਾਪਸ ਆਏਗਾ?
ਨਹੀਂ, ਦਾਸ ਦਾ ਵੋਟ ਤਾਂ ਖਲੋਤੇ ਬੀਬਾ ਜੀ।
ਨਹੀਂ, ਮੈਂ ਪੂਰੇ ਜ਼ਿਲ੍ਹੇ ਦੀ ਗੱਲ ਕਰ ਰਿਹਾ ਜੀ,
ਅਕਾਲੀ ਦਲ ਦੇ,
ਨਹੀਂ ਨਹੀਂ ਸਰ,
ਸਾਰੇ ਹਲਕੇ।
ਸ਼੍ਰੋਮਣੀ akalidal ਦਾ ਜਿਹੜਾ ਆਧਾਰ
ਸਰ ਪੰਜਾਬ ਦਾ, ਪੰਜਾਬ ਦਾ ਸਰ।
ਵੱਡੀ ਲੋਕ ਜੀ ਖੇਤਰੀ ਪਾਰਟੀ ਨੂੰ ਮਜ਼ਬੂਤ ਕਰਨਗੇ, ਰਿਮੋਟ ਕੰਟਰੋਲ ਨਾਲ ਚੱਲਣ ਵਾਲੀਆਂ ਪਾਰਟੀਆਂ ਨੂੰ ਲੋਕ ਅਲਵਿਦਾ ਕਹਿਣ।
ਸਰ, ਇੱਕ ਰਾਤ ਦੀਆਂ ਜਿਹੜੀਆਂ ਕਾਲਾਂ ਫੇਕ ਬਣਾ ਕੇ ਆਈਆਂ ਜਾ ਰਹੀਆਂ, ਸਿਰਫ ਹੀ ਆ ਰਹੀ ਕਿ ਆ ਵੀ ਵੋਟ ਪਾ ਦਿਓ, ਆ ਵੀ।
ਆਡੀਓ ਮੈਸੇਜ ਜਿਹੜੇ ਜਾਰੀ ਕੀਤੇ ਗਏ ਆ ਜੀ।
ਔਜਲਾ ਸਾਹਿਬ ਠੀਕ ਹੋ?